ਹੁਣੇ ਮੈਂ ਇਹ ਨਾਲੇ ਹਲਕੇ ਦੇ ਵਿੱਚ ਐਸੇਲੇ ਆਪਣੇ ਲੋਕਾਂ ਦੇ ਵਿੱਚ ਸੀਗਾ ਤੇ ਮਦਾਸ ਛੇੜੀਏ ਦੇ ਵਿੱਚ ਸੀਗਾ ਮੈਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਦੇਣਾ ਐਲਾਨਿਆ ਇੱਕ ਸਧਾਰਨ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦਿੱਤੀ ਹੈ ਮੈਂ ਮੈਨੂੰ ਇਸ ਗੱਲ ਦਾ ਵੀ ਫਖਰ ਹੋਊਗਾ ਪਾਰਟੀ ਤੇ ਮੈਨੂੰ ਮਾਣ ਮਹਿਸੂਸ ਹੋਊਗਾ ਆਪਣੀ ਪਾਰਟੀ ਤੇ ਮਾਨ ਸਾਹਿਬ ਤੇ ਕੇਰੀਆ ਸਾਹਿਬ ਤੇ ਸਸਕਲ ਜੀ ਮੈਂ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਤੁਹਾਡਾ ਆਪਣਾ ਹੁਣੇ ਮੈਂ ਅਈ ਨਾਲੇ ਹਲਕੇ ਦੇ ਵਿੱਚ ਐਸੇਲੇ ਆਪਣੇ ਲੋਕਾਂ ਦੇ ਵਿੱਚ ਸੀਗਾ ਤੇ ਮਦਾਸ ਛੇੜੀਏ ਦੇ ਵਿੱਚ ਸੀਗਾ ਹੁਣੇ ਮੈਂ ਮੈਸੇਜ ਦੇਖਿਆ ਪਾਰਟੀ ਦਾ ਮਿੰਨੂ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਐਲਾਨਿਆ ਮੈਂ ਆਪਣੇ ਕੌਮੀ ਕਮਿਸ਼ਨਰ ਦਰਿੰਦ ਕੇਜੀਵਾਲ ਜੀ ਦਾ ਅਤੇ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਆਸਭਾ ਮੈਂਬਰ ਡਾਕਟਰ ਸੰਦੀਪ ਪਾਟਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਸਧਾਰਨ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦਿੱਤੀ ਹੈ ਮੈਨੂੰ ਇਸ ਗੱਲ ਦਾ ਵੀ ਫਕਰ ਹੋਊਗਾ ਪਾਰਟੀ ਤੇ ਮੈਨੂੰ ਮਾਣ ਮਹਿਸੂਸ ਹੋਊਗਾ ਆਪਣੀ ਪਾਰਟੀ ਤੇ ਮਾਨ ਸਾਹਿਬ ਤੇ ਕੇਰਿਆਲ ਸਾਹਿਬ ਤੇ ਔਰ ਸੰਦੀਪ ਪਾਟਕ ਜੀ ਤੇ ਕਿ ਮੈਂ ਕਦੀ ਵੀ ਪਾਰਟੀ ਕੋਲ ਨਾ ਕੋਈ ਉਹਦਾ ਮੰਗਣ ਜਾਣਾ ਨਾ ਮੈਂ ਕਦੀ ਪਾਰਟੀ ਕੋਲ ਕੋਈ ਟਿਕਟ ਮੰਗਦਾ ਪਾਰਟੀ ਹਮੇਸ਼ਾ ਹੀ ਮੈਨੂੰ ਮਾਨ ਬਖਸ਼ਦੀ ਹੈ ਔਰ ਮੈਂ ਹਮੇਸ਼ਾ ਹੀ ਪਾਰਟੀ ਦਿਆਂ ਆਸਾਂ ਤੇ ਜਿਹੜਾ ਖੜਾ ਉੱਤਣ ਦੀ ਕੋਸ਼ਿਸ਼ ਕਰਦਾ ਹਾਂ ਮੈਨੂੰ ਮੈਂ ਹੁੜੇ ਹੀ ਬਾਬਾ ਬੁੱਢਾ ਸਾਹਿਬ ਜੀ ਕੋ ਅਸ਼ੀਰਵਾਦ ਲੈ ਕੇ ਆਇਆ ਲਾਜ਼ਮੀ ਹੀ ਮੈਂ ਪਾਰਟੀ ਦਾ ਸਿਰ ਉੱਚਾ ਕਰੂੰਗਾ ਔਰ ਇਹ ਲੋਕ ਸਭਾ ਦੀ ਸੀਟ ਜਿੱਤ ਕੇ ਮੈਂ ਆਪਣੇ ਤਿੰਨ ਆਗੂਆਂ ਅਰਵਿੰਦ ਕੇਰਿਵਾਲ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਤੇ ਡਾਕਟਰ ਸੰਦੀਪ ਪਾਠਕ ਜੀ ਦੀ ਝੋਲੀ ਦੇ ਵਿੱਚ ਪਾਉਂਗਾ ਮੈਂ ਅਮਰਸਰੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ ਅਮਰਸਰ ਦੀ ਪਵਿੱਤਰ ਤਰਤੀ ਗੁਰੂ ਰਾਮਦਾਸ ਦੀ ਨਗਰੀ ਜਿਹੜੀ ਆ ਇਹ ਨਗਰੀ ਦਾ ਝੰਡਾ ਬਲੰਦ ਕਰਨਾ ਦੁਨੀਆ ਦੇ ਵਿੱਚ ਪੂਰੇ ਦੇਸ਼ਾਂ-ਮਦੇਸ਼ਾਂ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੇ ਪੰਜਾਬ ਦੀ ਅਤੇ ਅੰਮਸਤ ਦੀ ਇੱਕ ਆਵਾਜ਼ ਜਿਹੜੀ ਆ ਉਹ ਲੋਕ ਸਭਾ ਦੇ ਵਿੱਚ ਠਾਹੂੰਗਾ ਪੰਜਾਬ ਦੇ ਮੁੱਦਿਆਂ ਨੂੰ ਅੰਮਸਤ ਦੀ ਇਸ ਪੁੱਤਰ ਨਗਰੀ ਨੂੰ ਜਿਹੜੀਆਂ ਸਮੱਸਿਆਵਾਂ ਇਹ ਦੂਰ ਕਰਨ ਦੇ ਵਿੱਚ ਮੈਂ ਇੱਕ ਵੱਡਾ ਸੰਗਤ ਦਿੱਲੀ ਦੀ ਲੋਕ ਸਭਾ ਦੇ ਵਿੱਚ ਕਰੂੰਗਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ